ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਇਹ ਅੱਜ ਦਾ ਆਪਣਾ ਮਿਨੀ ਵਲੌਗ ਪਹਿਲਾ ਕੈਨੇਡਾ ਦਾ। ਸੋ ਆਪਾਂ ਪਹੁੰਚ ਗਏ ਜੀ ਅੱਜ ਵਾਈਟ ਰੌਕ ਬੀਚ ਤੇ।
ਜੈਟਸਕੀ ਆ।
ਸੋ ਬਹੁਤ ਸੋਹਣਾ ਇੱਥੇ ਦਾ ਐਟਮੋਸਫੇਅਰ ਆ ਤੇ ਬਹੁਤ ਹੀ ਸ਼ਾਂਤ, ਕੁਆਇਟ ਤੇ ਬਿਊਟੀਫੁਲ ਪਲੇਸ ਆ ਇਹ ਵਾਈਟ ਰੌਕ ਬੀਚ। ਸਰੀ ਤੋਂ ਆਲਮੋਸਟ ਇੱਕ ਘੰਟਾ ਕੁ ਲੱਗਦਾ ਇੱਥੇ ਆਉਣ ਨੂੰ। ਇਹ ਸਾਰਾ ਸਮੁੰਦਰ ਹੀ ਸਮੁੰਦਰ ਆ, ਬਹੁਤ ਸ਼ਾਂਤ ਏਰੀਆ। ਇੱਧਰ ਤੁਹਾਨੂੰ ਪੰਜਾਬੀ ਇੰਡੀਅਨ ਆਪਣੇ ਬਹੁਤ ਘੱਟ ਦੇਖਣ ਨੂੰ ਮਿਲਣਗੇ ਤੇ ਇੱਧਰ ਸਾਰੇ ਇੱਧਰਲੇ ਹੀ ਲੋਕ ਨੇ, ਇਹਨਾਂ ਦੇ ਲੋਕਲ ਹੀ ਰਹਿੰਦੇ ਹੈ ਨਾ।
ਹਮ।
ਸੋ ਆ ਜਾਓ, ਆਪਾਂ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ ਆਪਣੇ ਅੱਜ ਦਾ ਮਿੰਨੀ vlog ਦੇ ਵਿੱਚ ਵਾਈਟ ਰੌਕ ਬੀਚ ਦਾ ਏਰੀਆ।
ਇੱਧਰਲੇ I guess like ਵੀ ਨਹੀਂ ਕਰਦੇ ਹੈਗੇ ਜ਼ਿਆਦਾ।
ਹਾਂਜੀ,
ਇੱਧਰਲੇ ਲੋਕ ਜ਼ਿਆਦਾ ਲਾਈਕ ਵੀ ਨਹੀਂ ਕਰਦੇ ਆਪਣੇ ਆਪਾਂ। ਦੇਖਿਆ ਨੀ ਕਿੰਨਾ ਰੇਸਿਜ਼ਮ ਹੋ ਜਾਂਦਾ, ਕਈ ਵਾਰੀ ਕਹਿ ਦਿੰਦੇ ਆ "Go back to your country" and ਕੁਛ।
ਹਾਂ ਹਾਂ ਬਿਲਕੁਲ। ਦੇਖੋ ਘਰ ਕਿੰਨੇ ਸੋਹਣੇ ਨੇ ਯਾਰ। ਇੱਥੇ ਆ ਕੇ ਪਤਾ ਲੱਗਦਾ ਨਾ ਵੀ ਤੁਸੀਂ ਕੈਨੇਡਾ 'ਚ ਆਏ ਹੋਏ ਹੋ, ਹਨਾ। ਹਾਂਜੀ, ਪਹੁੰਚ ਗਏ ਆਪਾਂ ਬੀਚ ਦੇ ਉੱਤੇ ਤੇ ਦੇਖੋ ਯਾਰ ਇੱਥੇ ਦਾ ਮਾਹੌਲ ਕਿੰਨਾ ਸ਼ਾਨਦਾਰ ਆਇਆ। ਤੇ ਆ ਸਾਰਾ ਇੱਧਰ ਬੀਚ ਏਰੀਆ ਤੇ ਆ ਪਿੱਛੇ ਸਾਰਾ ਹਿੱਲ ਏਰੀਆ ਆ, ਜੋ ਤੁਹਾਨੂੰ ਪਿੱਛੇ ਦਿਖ ਰਿਹਾ ਸਾਰਾ ਹਿੱਲ ਏਰੀਆ ਤੇ ਆ ਇੱਧਰ ਬੀਚ ਏਰੀਆ। ਵਾਹ, ਕਿਆ ਸ਼ਾਨਦਾਰ ਨਜ਼ਾਰਾ। ਬਹੁਤ ਲੋਕ ਆਏ ਹੋਏ ਯਾਰ, ਬਹੁਤ ਇੱਥੇ ਰਸ਼ ਆ ਤੇ ਬਹੁਤ ਸ਼ਾਨਦਾਰ ਆ। ਦੇਖੋ, ਟੈਗ ਕਰ ਦਿਓ ਆਪਣੇ ਯਾਰਾਂ ਦੋਸਤਾਂ ਨੂੰ ਜਿਹੜਾ ਕੈਨੇਡਾ ਸਰੀ ਦੇ ਨੇੜੇ ਰਹਿੰਦਾ। ਸੋ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਿਓ, ਤੁਹਾਨੂੰ ਵਧੀਆ ਲੱਗੂਗਾ ਇੱਥੇ ਆ ਕੇ। ਉਹ ਸਾਹਮਣੇ ਆਈਲੈਂਡ ਆ, ਇਹ ਜੋ ਏਰੀਆ ਤੁਹਾਨੂੰ ਦਿਖ ਰਿਹਾ ਇਹ ਸਾਰਾ ਆਈਲੈਂਡ ਆ। ਇਹ ਮਿਊਜ਼ੀਅਮ ਆ ਜੀ ਵਾਈਟ ਰੌਕ ਬੀਚ ਤੇ ਬਣਿਆ ਹੋਇਆ, ਤੁਸੀਂ ਇੱਥੇ ਵੀ ਦੇਖ ਸਕਦੇ ਹੋ। ਇੱਥੇ ਤੁਹਾਨੂੰ ਸਾਰੀ ਇਹਨਾਂ ਦੀ ਉਹ ਹਿਸਟਰੀ ਪਤਾ ਲੱਗ ਜਾਏਗੀ ਕਿ ਕਿੱਦਾਂ ਕੀ ਇਹਦਾ ਹਿਸਟਰੀ ਹੈਗੀ ਆ। ਸੋ ਤੁਸੀਂ ਇੱਥੇ ਵੀ ਜ਼ਰੂਰ ਵਿਜ਼ਿਟ ਕਰਿਓ ਤੇ ਚੈੱਕ ਕਰਿਓ ਕੀ ਹਿਸਟਰੀ ਆ ਵਾਈਟ ਰੌਕ ਬੀਚ ਦੀ। ਇਸ ਤੋਂ ਅੱਗੇ ਲਓ ਜੀ ਆ ਗਏ ਆ ਆਪਾਂ ਵਾਈਟ ਰੌਕ ਪੀਅਰ ਤੇ। ਇਹ ਆ ਜੀ ਇੱਥੋਂ ਦੀ ਸਭ ਤੋਂ famous place. Most of the people ਜਦੋਂ ਵੀ ਵਾਈਟ ਰੌਕ ਬੀਚ 'ਤੇ ਆਉਂਦੇ ਆ ਤਾਂ ਇਸ ਪੀਅਰ ਦੇ ਉੱਪਰ ਜ਼ਰੂਰ ਆਉਂਦੇ ਆ। ਸੋ ਆਪਾਂ ਵੀ ਆ ਗਏ ਸੀ ਗੁਰਪਨੀਤ ਦੇ ਨਾਲ ਅਤੇ ਇੱਥੇ ਕੁਛ ਫੋਟੋਆਂ ਕਲਿੱਕ ਕਰਾਂਗੇ ਅਤੇ ਫਿਰ ਦੇਖਦੇ ਹਾਂ ਆਲੇ ਦੁਆਲੇ ਦਾ ਮਾਹੌਲ ਕਿੱਦਾਂ ਦਾ ਆ। ਸੋ ਬਹੁਤ ਸੋਹਣਾ ਬਣਿਆ ਹੋਇਆ, ਸਾਰੇ ਇੰਜੋਏ ਕਰਦੇ ਇੱਥੇ ਆ ਕੇ। ਤੁਸੀਂ ਵੀ ਜੋ ਜੋ ਵੀ ਇੱਥੇ ਵਿਜ਼ਿਟ, ਜਿਹਨੇ ਜਿਹਨੇ ਵੀ ਇੱਥੇ ਵਿਜ਼ਿਟ ਨਹੀਂ ਕੀਤਾ, ਸੋ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਬਾਕੀ ਇਹ ਬੋਟਸ ਚੱਲਦੀਆਂ ਨੇ ਵਿੱਚ, ਇਹ ਤੁਹਾਨੂੰ ਘੁਮਾ ਕੇ ਲੈ ਕੇ ਆਉਂਦੀਆਂ ਨੇ। ਥੋੜ੍ਹਾ ਜਿਹਾ ਏਰੀਆ ਸਮੁੰਦਰ ਦਾ, ਤੁਸੀਂ ਇਹਦੇ ਇਹਦੀ ਰਾਈਡ ਦਾ ਵੀ ਇੰਜੋਏ ਕਰ ਸਕਦੇ ਹੋ।
ਸੋ ਇੱਥੇ ਆਪਾਂ ਵੋਇਸ ਓਵਰ ਲਾ ਰਹੇ ਹਾਂ ਜੀ। ਇੱਥੋਂ ਆਪਾਂ ਕਰਤੀ ਸੀ ਆਵਾਜ਼ ਬੰਦ ਕਿਉਂਕਿ ਉੱਥੇ ਥੋੜ੍ਹਾ ਜਿਹਾ ਨੋਇਸ ਜ਼ਿਆਦਾ ਸੀਗੀ। ਸੋ ਉਸ ਤੋਂ ਬਾਅਦ ਆਪਾਂ ਆ ਗਏ ਹਾਂ ਆਪਣੀ ਪੇਟ ਪੂਜਾ ਕਰਨ। ਮੈਂ ਤੇ ਗੁਰਪ੍ਰੀਤ ਦੋਨਾਂ ਨੂੰ ਸਾਨੂੰ ਬਹੁਤ ਭੁੱਖ ਲੱਗੀ ਹੋਈ ਸੀ। ਸੋ ਆਪਣੇ ਕੋਲ ਦੋ ਆਪਸ਼ਨ ਸੀਗੀਆਂ, ਇੱਥੇ ਮਿਲ ਰਹੇ ਸੀ ਬਰਗਰਸ ਤੇ ਇੱਥੇ ਮਿਲ ਰਹੇ ਸੀਗੇ hot dogs, veg and non veg. So ਆਪਾਂ ਹੌਟ ਡੌਗ ਪ੍ਰੈਫਰ ਕੀਤਾ ਕਿਉਂਕਿ ਬਰਗਰਸ ਆਪਾਂ ਏ ਐਂਡ ਡਬਲਿਊ 'ਤੇ ਖਾ ਚੁੱਕੇ ਸੀਗੇ ਆਲਰੇਡੀ ਇੱਕ ਦਿਨ ਪਹਿਲਾਂ। ਐਂਡ ਇਹਦਾ ਪ੍ਰਾਈਸ ਵੀ ਗੁੱਡ ਸੀਗਾ, ਛੇ ਡਾਲਰ ਦੇ ਵਿੱਚ ਸੀਗਾ। ਤੁਸੀਂ ਵਧੀਆ ਇੱਕ ਮੀਲ ਲੈ ਸਕਦੇ ਹੋ ਛੇ ਡਾਲਰ ਦੇ ਵਿੱਚ। ਸੋ ਅਸੀਂ ਇਹ ਕਰਵਾ ਲਿਆ। ਸੋ ਆ ਗਿਆ ਸੀਗਾ ਜੀ ਆਪਣਾ ਵੈਜੀ ਹੌਟ ਡੌਗ ਬਣ ਕੇ। ਇਹ ਆਪਾਂ ਥੋੜ੍ਹਾ ਜਿਹਾ ਕਸਟਮਾਈਜ਼ ਕਰਵਾਇਆ ਸੀ, ਇਹਦੇ ਵਿੱਚ ਆਪਾਂ ਸੌਸੇਜ ਪਵਾਈਆਂ ਸੀਗੀਆਂ ਤੇ ਫਰਾਈਡ ਅਨੀਅਨ ਪਵਾਏ ਸੀਗੇ। ਸੋ ਆਪਾਂ ਪਹਿਲਾਂ ਇਹ ਇੰਜੋਏ ਕੀਤਾ ਮੈਂ ਤੇ ਗੁਰਪ੍ਰੀਤ ਨੇ, ਬਹੁਤ ਟੇਸਟੀ ਬਣਿਆ ਸੀ।
ਅਸਰੇਸ
ਹੌਟ ਡੌਗ ਟਰਾਈ ਕਰਨ ਤੋਂ ਬਾਅਦ ਜੀ ਫਿਰ ਆਪਾਂ ਟਰਾਈ ਕੀਤੀ ਇੱਥੋਂ ਦੀ ਆਈਸਕ੍ਰੀਮ। ਇੱਥੇ ਬਹੁਤ ਸਾਰੀਆਂ ਸ਼ਾਪਸ ਸੀਗੀਆਂ ਆਈਸਕ੍ਰੀਮ ਦੀਆਂ ਤੇ ਸੋ ਆਪਾਂ ਵੀ ਇੱਕ ਆਈਸਕ੍ਰੀਮ ਟਰਾਈ ਕੀਤੀ ਮੈਂ ਤੇ ਗੁਰਪ੍ਰੀਤ ਨੇ। ਸੋ ਆਈਸਕ੍ਰੀਮ ਖਾਣ ਤੋਂ ਬਾਅਦ ਜੀ ਆਪਾਂ ਪਹੁੰਚੇ ਫਿਰ ਘਰ ਤੇ ਆਪਣੇ ਅੱਜ ਦਾ ਬਲੌਗ ਹੁੰਦਾ and.
ਆਪਾਂ ਨੂੰ ਦੇਖਣ ਨੂੰ ਲੱਗਦਾ ਨਹੀਂ ਨਾ ਵੀ ਆਪਾਂ ਉਰੇ ਰਹਿੰਦੇ ਹੀ ਆ, ਆਪਾਂ ਲੱਗਦੇ ਆ ਵੀ ਆਪਾਂ ਇੱਧਰ ਹੀ ਆ।
So thank you, love you, ਸਤਿ ਸ਼੍ਰੀ ਅਕਾਲ।